ਮੇਰਾ ਨਾਮ ਰਵੀ ਹੈ। ਮੇਰੀ ਮਾਂ ਤੋਂ ਇਲਾਵਾ ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਸੀ। ਪਰ ਜਦੋਂ ਤੋਂ ਮੇਰਾ ਵਿਆਹ ਹੋਇਆ ਸੀ, ਉਹ ਵੀ ਬਿਮਾਰ ਰਹਿਣ ਲੱਗ ਪਈ ਸੀ। ਹਾਲਾਂਕਿ ਮੈਂ ਆਪਣੀ ਮਾਂ ਦਾ ਬਹੁਤ ਖਿਆਲ ਰੱਖਦਾ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਮੇਰੀ ਮਾਂ ਤੋਂ ਇਲਾਵਾ ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਸੀ। ਮੈਂ ਹਰ ਰੋਜ਼ ਮਾਂ ਨੂੰ ਡਾਕਟਰ ਕੋਲ ਲੈ ਜਾਂਦਾ ਸੀ, ਪਰ ਉਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਵਿਆਹ ਦੇ 2 ਸਾਲ ਬਾਅਦ ਹੀ ਰੱਬ ਨੇ ਮੈਨੂੰ ਦੋ ਜੁੜਵਾਂ ਧੀਆਂ ਦੇ ਦਿੱਤੀਆਂ। ਮੇਰੀਆਂ ਧੀਆਂ ਸਿਰਫ 1 ਸਾਲ ਦੀਆਂ ਸਨ ਜਦੋਂ ਮੇਰੀ ਮਾਂ ਮੈਨੂੰ ਛੱਡ ਗਈ। ਮੇਰੇ ਪਿਤਾ ਜੀ 10 ਸਾਲ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਸਨ ਅਤੇ ਅੱਜ ਮੇਰੀ ਮਾਂ ਵੀ ਸਾਨੂੰ ਛੱਡ ਗਈ ਸੀ। ਨਾ ਮੇਰਾ ਕੋਈ ਭਰਾ ਸੀ ਤੇ ਨਾ ਹੀ ਮੇਰੀ ਕੋਈ ਭੈਣ ਸੀ। ਹਾਂ, ਮੇਰੇ ਕੁਝ ਰਿਸ਼ਤੇਦਾਰ ਪਿੰਡ ਰਹਿੰਦੇ ਸਨ, ਪਰ ਮੈਂ ਪਿਛਲੇ ਕਈ ਸਾਲਾਂ ਤੋਂ ਆਪਣੀ ਮਾਂ ਨਾਲ ਸੂਰਤ ਵਿੱਚ ਰਹਿ ਰਿਹਾ ਸੀ। ਮੇਰੀ ਮਾਂ ਦੇ ਚਲੇ ਜਾਣ ਤੋਂ ਬਾਅਦ ਮੇਰੇ ਕੋਲ ਹੁਣ ਮੇਰੀ ਪਤਨੀ ਅਤੇ ਮੇਰੀਆਂ ਦੋ ਧੀਆਂ ਸਨ, ਜੋ ਮੇਰੀ ਪੂਰੀ ਦੁਨੀਆ ਸਨ। ਮੈਨੂੰ ਉਸ ਸਮੇਂ ਆਪਣੀ ਮਾਂ ਦੀ ਮੌਤ ਦਾ ਗਹਿਰਾ ਸਦਮਾ ਲੱਗਾ ਸੀ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮੈਂ ਆਪਣੀ ਜ਼ਿੰਦਗੀ ਵਿੱਚ ਰੁੱਝਦਾ ਜਾ ਰਿਹਾ ਸੀ। ਮੇਰੀ ਪਤਨੀ ਮੈਨੂੰ ਬਹੁਤ ਪਿਆਰ ਕਰਦੀ ਸੀ ਅਤੇ ਮੇਰੀਆਂ ਦੋਵੇਂ ਧੀਆਂ ਬਹੁਤ ਸੋਹਣੀਆਂ ਅਤੇ ਮੇਰੀਆਂ ਪਿਆਰੀਆਂ ਸਨ। ਮੇਰੀ ਪਤਨੀ ਬਹੁਤ ਸਾਦੇ ਸੁਭਾਅ ਦੀ ਸੀ। ਅੱਜ ਤੱਕ ਉਸ ਨੇ ਮੇਰੇ ਨਾਲ ਕਦੇ ਵੀ ਕੋਈ ਜਿੱਦ ਜਾਂ ਇੱਛਾ ਨਹੀਂ ਕੀਤੀ ਸੀ। ਮੈਂ ਜੋ ਵੀ ਉਸ ਨੂੰ ਲਿਆ ਕੇ ਦੇ ਦਿੰਦਾ, ਉਹ ਖੁਸ਼ ਹੋ ਜਾਂਦੀ। ਹਰ ਸਾਲ ਮੈਂ ਆਪਣੀਆਂ ਦੋਵੇਂ ਧੀਆਂ ਦਾ ਜਨਮਦਿਨ ਬੜੀ ਧੂਮ-ਧਾਮ ਨਾਲ ਮਨਾਉਂਦਾ ਸੀ। ਮੇਰੀ ਵੱਡੀ ਧੀ ਦਾ ਨਾਮ ਰੀਨਾ ਅਤੇ ਛੋਟੀ ਦਾ ਨਾਮ ਮੀਨਾ ਸੀ। ਸਮਾਂ ਬੀਤਦਾ ਗਿਆ ਅਤੇ ਹੁਣ ਦੋਵੇਂ 15 ਸਾਲ ਦੇ ਹੋ ਚੁੱਕੇ ਸਨ। ਮੇਰੇ ਗੁਆਂਢ ਵਿੱਚ ਡੇਜੀ ਨਾਂ ਦੀ ਇੱਕ ਕੁੜੀ ਰਹਿੰਦੀ ਸੀ, ਜੋ ਮੇਰੀਆਂ ਧੀਆਂ ਦੀ ਬਹੁਤ ਚੰਗੀ ਦੋਸਤ ਸੀ। ਉਹ ਅਕਸਰ ਸਾਡੇ ਘਰ ਆਉਂਦੀ ਸੀ ਅਤੇ ਮੇਰੀਆਂ ਧੀਆਂ ਉਸ ਨਾਲ ਬਹੁਤ ਖੇਡਦੀਆਂ ਸਨ। ਮੈਂ ਵੀ ਆਪਣੀਆਂ ਧੀਆਂ ਤੇ ਕੋਈ ਰੋਕ ਨਹੀਂ ਲਗਾਈ, ਕਿਉਂਕਿ ਮੈਨੂੰ ਪਤਾ ਸੀ ਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਇਸ ਸ਼ਹਿਰ 'ਚ ਨਹੀਂ ਰਹਿੰਦਾ, ਇਸ ਲਈ ਉਹ ਕਿੱਥੇ ਜਾਣ। ਅਤੇ ਫਿਰ ਡੇਜੀ ਵੀ ਚੰਗੇ ਸੁਭਾਅ ਦੀ ਸੀ। ਉਹ ਇਕੱਠੇ ਬਹੁਤ ਖੇਡਦੀਆਂ ਸਨ, ਕਦੇ ਲੜਦੀਆਂ ਵੀ ਨਹੀਂ ਸਨ। ਇਸੇ ਲਈ ਮੈਂ ਵੀ ਕੋਈ ਪਾਬੰਦੀ ਨਹੀਂ ਲਗਾਈ ਸੀ। ਤਿੰਨੋਂ ਆਰਾਮ ਨਾਲ ਇੱਕ ਦੂਜੇ ਨਾਲ ਖੇਡਦੀਆਂ ਰਹਿੰਦੀਆਂ। ਅੱਜ ਮੇਰੀਆਂ ਦੋਹਾਂ ਧੀਆਂ ਦਾ ਜਨਮ ਦਿਨ ਸੀ ਅਤੇ ਹਰ ਸਾਲ ਦੀ ਤਰ੍ਹਾਂ ਮੈਂ ਦਫ਼ਤਰ ਛੱਡ ਕੇ ਸਿੱਧਾ ਬਾਜ਼ਾਰ ਗਿਆ, ਜਿੱਥੋਂ ਮੈਂ ਆਪਣੀਆਂ ਦੋਹਾਂ ਧੀਆਂ ਲਈ ਤੋਹਫੇ ਖਰੀਦੇ। ਇਸ ਖੁਸ਼ੀ ਵਿੱਚ ਮੇਰੀਆਂ ਧੀਆਂ ਵੀ ਸਾਡਾ ਘਰ ਸਜਾ ਰਹੀਆਂ ਸਨ ਅਤੇ ਮੇਰੀਆਂ ਧੀਆਂ ਨੇ ਆਪਣੀ ਪਸੰਦ ਦਾ ਕੇਕ ਵੀ ਮੰਗਵਾਇਆ ਸੀ। ਮੈਂ ਬਾਜ਼ਾਰ ਵਿੱਚ ਕਾਫੀ ਲੇਟ ਹੋ ਗਿਆ ਸੀ ਅਤੇ ਅੱਜ ਮੇਰਾ ਮੋਬਾਈਲ ਵੀ ਬੰਦ ਸੀ, ਕਿਉਂਕਿ ਉਸ ਦੀ ਚਾਰਜਿੰਗ ਖਤਮ ਹੋ ਗਈ ਸੀ। ਪਰ ਜਦੋਂ ਮੈਂ ਘਰ ਪਹੁੰਚਿਆ ਤਾਂ ਸਾਹਮਣੇ ਵਾਲਾ ਨਜ਼ਾਰਾ ਦੇਖ ਕੇ ਮੈਂ ਹੈਰਾਨ ਰਹਿ ਗਿਆ। ਮੈਂ ਚੀਕਾਂ ਮਾਰਨ ਲੱਗਾ। ਮੇਰੇ ਘਰ ਦੇ ਆਲੇ-ਦੁਆਲੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਸੀ ਅਤੇ ਲੋਕਾਂ ਦੀ ਭੀੜ ਦੇਖ ਕੇ ਮੇਰਾ ਦਿਲ ਦੁਖੀ ਸੀ। ਕੁਝ ਅਣਸੁਖਾਵਾਂ ਜ਼ਰੂਰ ਹੋਇਆ ਸੀ ਅਤੇ ਜਦੋਂ ਮੈਂ ਭੀੜ ਵਿੱਚ ਪਹੁੰਚਿਆ ਤਾਂ ਲੋਕ ਮੈਨੂੰ ਤਰਸ ਨਾਲ ਵੇਖਣ ਲੱਗੇ।
ਅਤੇ ਮੈਨੂੰ ਯਕੀਨ ਦਿਵਾਉਣ ਲੱਗੇ ਕਿ ਜੋ ਵੀ ਹੁੰਦਾ ਹੈ ਰੱਬ ਦੀ ਇੱਛਾ ਅਨੁਸਾਰ ਹੁੰਦਾ ਹੈ, ਉਸ ਦੀ ਸਹਿਮਤੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਲੋਕਾਂ ਦੇ ਅਜਿਹੇ ਬੋਲ ਮੇਰੇ ਦਿਲ ਨੂੰ ਹੋਰ ਵੀ ਕੰਬਾ ਰਹੇ ਸਨ। ਕਿਸੇ ਤਰ੍ਹਾਂ ਮੈਂ ਆਪਣੇ ਘਰ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਿਆ। ਮੇਰਾ ਸਾਰਾ ਸੰਸਾਰ ਲੁੱਟਿਆ ਗਿਆ ਸੀ। ਮੇਰੀ ਪਤਨੀ ਅਤੇ ਮੇਰੀਆਂ ਦੋਵੇਂ ਧੀਆਂ ਇਸ ਦੁਨੀਆ ਵਿੱਚ ਨਹੀਂ ਰਹੀਆਂ। ਘਰ ਨੂੰ ਅੱਗ ਲੱਗ ਗਈ ਸੀ। ਇਲਾਕੇ ਦੇ ਬਹੁਤ ਸਾਰੇ ਲੋਕ ਮੈਨੂੰ ਜਾਣਦੇ ਸਨ। ਉਹਨਾਂ ਨੇ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਫੋਨ ਬੰਦ ਸੀ। ਕਰੰਟ ਲੱਗਣ ਨਾਲ ਮੇਰੀ ਪਤਨੀ ਅਤੇ ਦੋਵੇਂ ਧੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਲਾਕਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਜਦੋਂ ਤੱਕ ਉਹ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ ਤਾਂ ਤੁਹਾਡੀ ਪਤਨੀ ਅਤੇ ਤੁਹਾਡੀਆਂ ਦੋ ਲੜਕੀਆਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀਆਂ ਗਈਆਂ ਸਨ। ਬਿਜਲੀ ਦੇ ਝਟਕੇ ਕਾਰਨ ਉਹਨਾਂ ਦਾ 90% ਸਰੀਰ ਸੜ ਗਿਆ ਸੀ। ਮੇਰੇ ਲਈ ਇਹ ਕਿਸੇ ਆਫਤ ਤੋਂ ਘੱਟ ਨਹੀਂ ਸੀ। ਅੰਤਿਮ ਸੰਸਕਾਰ ਤੋਂ ਬਾਅਦ ਮੇਰੀ ਬੇਟੀ ਦੀ ਸਹੇਲੀ ਡੇਜੀ ਵੀ ਬਹੁਤ ਰੋ ਰਹੀ। ਸਾਡੇ ਵਿਆਹ ਨੂੰ 16 ਸਾਲ ਹੋ ਗਏ ਸਨ ਅਤੇ ਮੇਰਾ ਸਾਥੀ ਮੈਨੂੰ ਛੱਡ ਗਿਆ ਸੀ। ਸ਼ਾਇਦ ਮੈਂ ਬਹੁਤ ਬਦਕਿਸਮਤ ਵਿਅਕਤੀ ਸੀ। ਮੇਰਾ ਸਭ ਕੁਝ ਲੁੱਟ ਲਿਆ ਗਿਆ ਸੀ। ਸਾਰਿਆਂ ਨੇ ਕਿਹਾ ਕਿ ਇਹ ਹਾਦਸਾ ਅਚਾਨਕ ਵਾਪਰਿਆ ਹੈ ਅਤੇ ਇਹ ਹਾਦਸਾ ਕੁਦਰਤੀ ਹਾਦਸਾ ਸੀ, ਇਸ ਵਿੱਚ ਕਿਸੇ ਦਾ ਕੋਈ ਹੱਥ ਨਹੀਂ ਸੀ। ਸਭ ਤੋਂ ਪਹਿਲਾਂ ਤੁਹਾਡੀ ਪਤਨੀ ਨੂੰ ਬਿਜਲੀ ਦਾ ਕਰੰਟ ਲੱਗਾ ਅਤੇ ਮਾਂ ਨੂੰ ਬਚਾਉਣ ਲਈ ਦੋਵੇਂ ਧੀਆਂ ਮਾਂ ਨੂੰ ਚਿੰਬੜ ਗਈਆਂ। ਇਸ ਕਾਰਨ ਉਹਨਾਂ ਨੂੰ ਵੀ ਕਰੰਟ ਲੱਗ ਗਿਆ ਅਤੇ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮੈਂ ਵੀ ਇਹ ਸੋਚ ਕੇ ਚੁੱਪ ਹੋ ਗਿਆ, ਪਰ ਹੁਣ ਮੈਨੂੰ ਕਿਸੇ ਕੰਮ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਂ ਦਫ਼ਤਰ ਜਾਣਾ ਵੀ ਬੰਦ ਕਰ ਦਿੱਤਾ ਸੀ। ਮੈਂ ਸਭ ਕੁਝ ਛੱਡ ਦਿੱਤਾ ਸੀ। ਮੈਂ ਦਿਨ ਵਿੱਚ ਦੋ ਵਕਤ ਦੀ ਰੋਟੀ ਖਾਣ ਲਈ ਹੀ ਕੰਮ ਕਰਦਾ ਸੀ। ਮੇਰਾ ਸੁੰਨਾ ਪਿਆ ਘਰ ਮੈਨੂੰ ਖਾਣ ਨੂੰ ਆਉਂਦਾ। ਜਦੋਂ ਮੈਂ ਘਰ ਆਉਂਦਾ ਤਾਂ ਆਪਣੀ ਪਤਨੀ ਅਤੇ ਧੀਆਂ ਬਾਰੇ ਸੋਚਣ ਲੱਗ ਪੈਂਦਾ। ਮੇਰੇ ਮਨ ਵਿੱਚ ਖਿਆਲ ਆਉਂਦਾ ਕਿ ਜਿਵੇਂ ਉਹ ਰਸੋਈ ਤੋਂ ਬਾਹਰ ਆ ਕੇ ਕਹੇਗੀ ਕਿ ਖਾਣਾ ਤਿਆਰ ਹੈ, ਤੁਸੀਂ ਆਪਣਾ ਮੂੰਹ ਧੋ ਲਓ, ਮੈਂ ਖਾਣਾ ਲਿਆਉਂਦੀ ਹਾਂ, ਤੇ ਮੇਰੀਆਂ ਧੀਆਂ ਭੱਜ ਕੇ ਮੇਰੇ ਕੋਲ ਆਉਣਗੀਆਂ ਅਤੇ ਕਹਿਣਗੀਆਂ, ਪਾਪਾ ਅੱਜ ਅਸੀਂ ਸਕੂਲ ਵਿੱਚ ਇਹ ਕੀਤਾ ਸੀ, ਅੱਜ ਅਸੀਂ ਉਹ ਕੀਤਾ ਹੈ। ਮੇਰੇ ਕੋਲ ਆ ਕੇ ਜਿੱਦ ਕਰਨਗੀਆਂ ਕਿ ਪਾਪਾ, ਮੰਮੀ ਨੇ ਚੰਗਾ ਖਾਣਾ ਨਹੀਂ ਬਣਾਇਆ, ਸਾਨੂੰ ਬਾਹਰ ਖਾਣਾ ਖਾਣ ਲਈ ਲੈ ਜਾਓ। ਮੈਨੂੰ ਉਹ ਸਾਰੇ ਪਲ ਯਾਦ ਸਨ ਜੋ ਮੈਂ ਆਪਣੀ ਪਤਨੀ ਅਤੇ ਆਪਣੀਆਂ ਦੋ ਬੇਟੀਆਂ ਨਾਲ ਬਿਤਾਏ ਸਨ। ਜਦੋਂ ਵੀ ਮੈਂ ਦਫ਼ਤਰ ਤੋਂ ਘਰ ਆਉਂਦਾ ਤਾਂ ਆਪਣੀਆਂ ਧੀਆਂ ਨੂੰ ਦੇਖ ਕੇ ਪੂਰੇ ਦਿਨ ਦੀ ਥਕਾਵਟ ਦੂਰ ਹੋ ਜਾਂਦੀ ਸੀ ਅਤੇ ਮੈਂ ਦੁਬਾਰਾ ਇਸ ਸੰਸਾਰ ਨਾਲ ਲੜਨ ਲਈ ਤਿਆਰ ਹੋ ਜਾਂਦਾ ਸੀ। ਪਰ ਹੁਣ ਇਹ ਸਭ ਮੇਰੇ ਤੋਂ ਦੂਰ ਹੋ ਗਿਆ ਸੀ। ਮੈਂ ਆਪਣੀ ਜ਼ਿੰਦਗੀ ਦਾ ਮਕਸਦ ਬਦਲ ਲਿਆ ਸੀ। ਮੈਂ ਹੁਣ ਲੋਕਾਂ ਦੀ ਮਦਦ ਕਰਦਾ ਸੀ। ਮੇਰਾ ਕੰਮ ਅਜਿਹਾ ਨਹੀਂ ਸੀ। ਪਹਿਲਾਂ ਮੈਂ ਇੱਕ ਸਾਦਾ ਰਹਿਣ ਵਾਲਾ ਵਿਅਕਤੀ ਸੀ। ਘਰ ਤੋਂ ਦਫ਼ਤਰ ਜਾਂਦਾ ਸੀ ਅਤੇ ਦਫ਼ਤਰ ਤੋਂ ਸਿੱਧਾ ਆਪਣੇ ਪਰਿਵਾਰ ਕੋਲ ਆ ਜਾਂਦਾ ਸੀ ਅਤੇ ਬਾਕੀ ਦਾ ਸਮਾਂ ਆਪਣੇ ਪਰਿਵਾਰ ਨਾਲ ਖੁਸ਼ੀ ਨਾਲ ਬਿਤਾਉਂਦਾ ਸੀ। ਪਰ ਹੁਣ ਮੈਨੂੰ ਕੁਝ ਕਰਨ ਦਾ ਮਨ ਨਹੀਂ ਸੀ। ਮੈਨੂੰ ਕੋਈ ਗਰੀਬ ਬੇਸਹਾਰਾ ਮਿਲਦਾ ਤਾਂ ਮੈਂ ਉਸ ਦੀ ਮਦਦ ਕਰਦਾ ਸੀ। ਅਜਿਹਾ ਕਰਨ ਨਾਲ ਮੇਰੇ ਮਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ ਸੀ। ਇੱਕ ਦਿਨ ਮੇਰਾ ਇੱਕ ਗੁਆਂਢੀ ਕਹਿਣ ਲੱਗਾ, ਸਾਡੇ ਇਲਾਕੇ ਵਿੱਚ ਬਹੁਤ ਹੀ ਅਜੀਬ ਘਟਨਾਵਾਂ ਵਾਪਰ ਰਹੀਆਂ ਹਨ। ਹਾਲ ਹੀ 'ਚ ਜੇਮਸ ਭਰਾ ਦੀ ਬੇਟੀ ਡੇਜੀ ਸਕੂਲ ਤੋਂ ਘਰ ਆ ਰਹੀ, ਪਰ ਰਸਤੇ 'ਚ ਕਿਸੇ ਨੇ ਉਸ ਨੂੰ ਚੁੱਕ ਲਿਆ ਅਤੇ ਜ਼ਬਰਦਸਤੀ ਕਰਨ ਤੋਂ ਬਾਅਦ ਉਸ ਨੂੰ ਵਾਪਸ ਗਲੀ 'ਚ ਸੁੱਟ ਦਿੱਤਾ। ਜੇਮਸ ਨੇ ਗੁਆਂਢ ਵਿੱਚ ਕਿਸੇ ਨੂੰ ਕੁਝ ਨਹੀਂ ਦੱਸਿਆ। ਉਸ ਨੂੰ ਡਰ ਹੈ ਕਿ ਆਂਢ-ਗੁਆਂਢ ਦੇ ਲੋਕ ਉਸ ਦੀ ਧੀ ਦਾ ਤਮਾਸ਼ਾ ਬਣਾ ਦੇਣਗੇ। ਮੈਂ ਕਿਹਾ ਕਿ ਤਮਾਸ਼ਾ ਤਾਂ ਪਹਿਲਾਂ ਹੀ ਬਣ ਗਿਆ ਹੈ, ਜੇ ਉਹ ਇਲਾਕੇ ਦੇ ਲੋਕਾਂ ਨੂੰ ਦੱਸ ਦੇਵੇ ਤਾਂ ਕੋਈ ਉਸ ਦੀ ਮਦਦ ਕਰੇਗਾ। ਅੱਜਕੱਲ੍ਹ ਅਜਿਹੇ ਤਰੀਕੇ ਹਨ ਕਿ ਕੋਈ ਵਿਅਕਤੀ ਫੜਿਆ ਜਾ ਸਕਦਾ ਹੈ। ਜੇਕਰ ਉਸ ਦਾ DNA test ਕਰਵਾਇਆ ਜਾਵੇ, ਸਭ ਕੁਝ ਸਾਹਮਣੇ ਆ ਜਾਵੇਗਾ ਕਿ ਡੇਜੀ ਨਾਲ ਅਜਿਹਾ ਕਿਸ ਨੇ ਕੀਤਾ ਹੈ। ਹੁਣ ਉਹ ਫਿਰ ਤੋਂ ਕਿਸੇ ਨਾਲ ਅਜਿਹੀ ਹਰਕਤ ਕਰ ਸਕਦਾ ਹੈ। ਉਸ ਵਿਅਕਤੀ ਨੇ ਕਿਹਾ ਕਿ ਇਹ ਤਾਂ ਅਸੀਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜਿਸ ਦੀ ਬੇਟੀ ਹੈ ਉਹ ਅੱਗੇ ਨਹੀਂ ਆਉਣਾ ਚਾਹੁੰਦਾ। ਉਸ ਦਾ ਕਹਿਣਾ ਹੈ ਕਿ ਸਾਡੇ ਨਾਲ ਜੋ ਸਭ ਤੋਂ ਬੁਰਾ ਹੋਣਾ ਸੀ ਉਹ ਹੋ ਗਿਆ, ਹੁਣ ਅਸੀਂ ਆਪਣੇ ਆਪ ਦਾ ਤਮਾਸ਼ਾ ਨਹੀਂ ਕਰਨਾ ਚਾਹੁੰਦੇ। ਜੇਕਰ ਮੈਂ ਪੁਲਿਸ ਨੂੰ ਰਿਪੋਰਟ ਕਰਦਾ ਹਾਂ ਤਾਂ ਮੇਰੀ ਧੀ ਮੁਸੀਬਤ ਵਿੱਚ ਆ ਜਾਵੇਗੀ। ਉਸ ਦੀਆਂ ਖਬਰਾਂ ਅਖਬਾਰਾਂ ਅਤੇ ਟੀਵੀ ਵਿੱਚ ਪ੍ਰਕਾਸ਼ਿਤ ਹੋਣਗੀਆਂ, ਜੋ ਮੈਂ ਬਿਲਕੁਲ ਨਹੀਂ ਚਾਹੁੰਦਾ। ਅਤੇ ਹੁਣ ਮੈਂ ਸੁਣਿਆ ਹੈ ਕਿ ਉਹ ਡੇਜੀ ਦਾ ਵਿਆਹ ਵੀ ਕਰ ਰਿਹਾ ਹੈ। ਮੈਂ ਕਿਹਾ ਕਿ ਜੇਕਰ ਡੇਜੀ ਦੇ ਸਹੁਰਿਆਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਲੜਕੀ ਨਾਲ ਹੋਰ ਵੀ ਮਾੜਾ ਸਲੂਕ ਕਰਨਗੇ। ਇਹ ਸਮਾਜ ਚੰਗੀ ਔਰਤ ਨੂੰ ਨਹੀਂ ਬਖਸ਼ਦਾ, ਫਿਰ ਅਜਿਹੀ ਲੜਕੀ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਵੇਗਾ। ਖੈਰ, ਮੈਂ ਉਸ ਸਮੇਂ ਇਸ ਗੱਲ ਵਿੱਚ ਬਹੁਤੀ ਦਿਲਚਸਪੀ ਨਹੀਂ ਸੀ ਲਈ। ਫਿਰ ਇੱਕ ਦਿਨ ਮੈਂ ਘਰ ਵਾਪਸ ਆ ਰਿਹਾ ਸੀ ਕਿ ਇੱਕ ਲੜਕਾ ਆਇਆ ਅਤੇ ਮੇਰੇ ਨਾਲ ਟਕਰਾ ਗਿਆ। ਇਹ ਉਸ ਮੁੰਡੇ ਦਾ ਕਸੂਰ ਸੀ। ਉਹ ਮੋਬਾਈਲ ਤੇ ਰੁੱਝਿਆ ਹੋਇਆ ਸੀ ਅਤੇ ਸੜਕ ਤੇ ਚੱਲ ਰਿਹਾ ਸੀ ਕਿ ਮੋਬਾਈਲ ਦੇਖਦਾ ਹੋਇਆ ਉਹ ਮੇਰੇ ਵੱਲ ਆ ਗਿਆ ਅਤੇ ਮੇਰੇ ਨਾਲ ਟਕਰਾ ਗਿਆ। ਮੈਂ ਕਿਹਾ, ਬੇਟਾ ਦੇਖ ਕੇ ਚੱਲ। ਉਸਨੇ ਕਿਹਾ, ਬੁੱਢੇ ਤੂੰ ਦੇਖ ਕੇ ਚੱਲ। ਉਸ ਨੂੰ ਮੇਰੇ ਨਾਲ ਇੰਨੇ ਮਾੜੇ ਸ਼ਬਦ ਵਿੱਚ ਬੋਲਦੇ ਦੇਖ ਕੇ ਮੈਂ ਹੈਰਾਨ ਰਹਿ ਗਿਆ। ਭਾਵੇਂ ਮੈਂ ਉਸ ਨੂੰ ਪੁੱਤਰ ਕਹਿ ਰਿਹਾ ਸੀ, ਮੈਂ ਉਸ ਦਾ ਚਿਹਰਾ ਸਾਫ਼ ਦੇਖਿਆ। ਉਹ ਬਦਮਾਸ਼ ਕਿਸਮ ਦਾ ਲੜਕਾ ਲੱਗ ਰਿਹਾ ਸੀ, ਜਿਸ ਦੀ ਜੇਬ ਵਿੱਚ ਮਾਪਿਆਂ ਨੇ ਪੈਸੇ ਭਰ ਦਿੱਤੇ ਸਨ ਤੇ ਨਾਲ ਮਹਿੰਗਾ ਮੋਬਾਈਲ ਫੜਾ ਦਿੱਤਾ ਸੀ, ਪਰ ਨਿਮਰਤਾ ਪੱਖੋਂ ਖਾਲੀ ਹੱਥ ਸੀ। ਇਸ ਲਈ ਉਸ ਨਾਲ ਬਹਿਸ ਕਰਨੀ ਬਿਲਕੁਲ ਬੇਕਾਰ ਸੀ। ਉਹ ਮੁੰਡਾ ਮੇਰੇ ਵੱਲ ਵੇਖਦਾ ਹੋਇਆ ਉੱਥੋਂ ਚਲਾ ਗਿਆ, ਪਰ ਉਸ ਦਾ ਚਿਹਰਾ ਮੇਰੀਆਂ ਅੱਖਾਂ ਵਿੱਚ ਟਿਕਿਆ ਹੋਇਆ ਸੀ। ਮੈਂ ਸੋਚ ਰਿਹਾ ਸੀ ਕਿ ਉਸ ਦੇ ਮਾਪਿਆਂ ਨੇ ਉਸ ਦੀ ਕਿਸ ਤਰ੍ਹਾਂ ਦੀ ਪਰਵਰਿਸ਼ ਕੀਤੀ ਹੋਵੇਗੀ। ਉਸ ਦੇ ਮਾਤਾ-ਪਿਤਾ ਨੇ ਵੀ ਉਸ ਨੂੰ ਬਜ਼ੁਰਗ ਨਾਲ ਗੱਲ ਕਰਨ ਦਾ ਤਰੀਕਾ ਨਹੀਂ ਸਿਖਾਇਆ। ਜਦੋਂ ਉਹ ਤੁਰਦੇ ਹੋਏ ਇੱਕ ਆਦਮੀ ਨਾਲ ਟਕਰਾ ਗਿਆ ਤਾਂ ਮਾਫ਼ੀ ਮੰਗਣ ਦੀ ਬਜਾਏ ਉਸ ਨੂੰ ਗਲਤ ਬੋਲਣ ਲੱਗ ਪਿਆ। ਵੱਧਦੀ ਉਮਰ ਦੇ ਨਾਲ ਇੱਕ ਹੁਨਰ ਕੁਦਰਤੀ ਤੌਰ ਤੇ ਵਿਅਕਤੀ ਵਿੱਚ ਆ ਜਾਂਦਾ ਹੈ ਕਿ ਉਹ ਕਿਸੇ ਦੇ ਚਿਹਰੇ ਨੂੰ ਦੇਖ ਕੇ ਪਛਾਣ ਸਕਦਾ ਹੈ ਕਿ ਕੌਣ ਕੌਣ ਹੈ। ਲੜਕੇ ਦਾ ਚਿਹਰਾ ਦੇਖ ਕੇ ਹੀ ਪਤਾ ਲੱਗ ਸਕਦਾ ਹੈ ਕਿ ਉਹ ਲੋਫਰ ਹੈ ਜਾਂ ਜ਼ਿੰਮੇਵਾਰੀਆਂ ਨਿਭਾਉਣ ਵਾਲਾ, ਅਤੇ ਲੜਕੀ ਦਾ ਚਿਹਰਾ ਦੇਖ ਕੇ ਇਹ ਪਤਾ ਲੱਗ ਸਕਦਾ ਹੈ ਕਿ ਉਹ ਘਰ ਬਣਾਉਣ ਦੀ ਸ਼ੌਕੀਨ ਹੈ ਜਾਂ ਨਿਰਾ ਫੈਸ਼ਨ ਅਤੇ ਮੇਕਅਪ ਦੀ।
ਇੱਕ ਦਿਨ ਮੈਂ ਆਪਣੇ ਮੋਬਾਈਲ ਤੇ ਕੁਝ ਦੇਖ ਰਿਹਾ ਸੀ ਜਦੋਂ ਮੈਨੂੰ ਇੱਕ ਵੀਡੀਓ ਮਿਲੀ। ਸ਼ਾਇਦ ਕਿਸੇ ਨੇ ਇਹ ਫਿਲਮ ਬਹੁਤ ਹੀ ਸੰਵੇਦਨਸ਼ੀਲ ਵਿਸ਼ੇ ਤੇ ਬਣਾਈ ਸੀ, ਇਸ ਲਈ ਜਿਸ ਇੱਕ ਸੀਨ ਵਿੱਚ ਬਜ਼ੁਰਗ ਔਰਤ ਕਹਿ ਰਹੀ ਸੀ ਕਿ ਇਸ ਮ੍ਰਿਤਕ ਔਰਤ ਨੂੰ ਦਫਨਾਉਣ ਤੋਂ ਪਹਿਲਾਂ ਉਸ ਦੀਆਂ ਦੋਵੇਂ ਲੱਤਾਂ ਚੰਗੀ ਤਰ੍ਹਾਂ ਬੰਨ੍ਹ ਲਓ, ਅੱਜ-ਕੱਲ੍ਹ ਜ਼ਮਾਨਾ ਬਹੁਤ ਮਾੜਾ ਹੈ। ਮੈਨੂੰ ਇਹ ਸੁਣ ਕੇ ਹੈਰਾਨੀ ਹੋਈ, ਕਿਉਂਕਿ ਸਾਡੀਆਂ ਫਿਲਮਾਂ ਵੀ ਸਾਡੇ ਸਮਾਜ ਦਾ ਸ਼ੀਸ਼ਾ ਹੁੰਦੀਆਂ ਹਨ। ਕੀ ਸਾਡਾ ਸਮਾਜ ਸੱਚਮੁੱਚ ਇਸ ਦਿਸ਼ਾ ਵੱਲ ਵਧ ਰਿਹਾ ਹੈ ਕਿ ਉਹ ਔਰਤਾਂ ਨੂੰ ਕਬਰਾਂ ਵਿੱਚ ਦੱਬਿਆ ਵੀ ਨਹੀਂ ਛੱਡਦਾ? ਮੈਂ ਇਹ ਸਭ ਕੁਝ ਸੋਚ ਰਿਹਾ ਸੀ ਕਿ ਅਚਾਨਕ ਮੇਰੇ ਮਨ ਵਿੱਚ ਮੇਰੀਆਂ ਧੀਆਂ ਦਾ ਖਿਆਲ ਆਇਆ। ਪਤਾ ਨਹੀਂ ਕਿਉਂ ਉਹ ਮੈਨੂੰ ਇਸ ਤਰ੍ਹਾਂ ਯਾਦ ਆਈਆਂ ਕਿ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਜਿਵੇਂ ਹੀ ਮੈਂ ਆਪਣੇ ਹੰਝੂ ਸਾਫ਼ ਕੀਤੇ ਕਿ ਇੱਕ ਮੁੰਡਾ ਦੌੜਦਾ ਹੋਇਆ ਉੱਥੇ ਆਇਆ। ਉਸਨੇ ਕਿਹਾ ਕਿ ਉਹ ਲੜਕੀ ਡੇਜੀ ਜਿਸ ਨਾਲ ਜ਼ਬਰਦਸਤੀ ਕੀਤੀ ਗਈ ਸੀ, ਉਸ ਦਾ ਪਿਤਾ ਉਸ ਦਾ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਲੜਕੀ ਨੇ ਨੀਂਦ ਦੀਆਂ ਗੋਲੀਆਂ ਖਾ ਲਈਆਂ ਅਤੇ ਉਸ ਦੀ ਮੌਤ ਹੋ ਗਈ। ਹੁਣ ਉਸ ਦੇ ਪਿਤਾ ਦਾ ਕਹਿਣਾ ਹੈ ਕਿ ਕੋਈ ਵੀ ਉਸ ਦੀ ਧੀ ਦੇ ਅੰਤਿਮ ਸੰਸਕਾਰ ਤੇ ਨਹੀਂ ਜਾਵੇਗਾ। ਉਹ ਆਪਣੀ ਧੀ ਦੇ ਤਾਬੂਤ ਦੁਆਲੇ ਘੁੰਮ ਰਿਹਾ ਹੈ ਅਤੇ ਕਿਸੇ ਨੂੰ ਵੀ ਉਸ ਤਾਬੂਤ ਦੇ ਨੇੜੇ ਨਹੀਂ ਆਉਣ ਦਿੰਦਾ। ਉਹ ਕਹਿੰਦਾ ਹੈ ਕਿ ਮੈਂ ਖੁਦ ਆਪਣੀ ਧੀ ਨੂੰ ਲਿਜਾ ਕੇ ਦਫਨਾਵਾਂਗਾ, ਕੋਈ ਵੀ ਮੇਰੇ ਨਾਲ ਨਹੀਂ ਜਾਵੇਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਲੋਕਾਂ ਨੂੰ ਮੇਰੀ ਧੀ ਦੀ ਮੌਤ ਬਾਰੇ ਪਤਾ ਲੱਗੇ। ਜੇਕਰ ਇਹ ਖਬਰ ਆਲੇ-ਦੁਆਲੇ ਦੇ ਪਿੰਡਾਂ ਵਿੱਚ ਫੈਲ ਗਈ ਤਾਂ ਹਰ ਕੋਈ ਆ ਜਾਵੇਗਾ ਅਤੇ ਉਹ ਮੈਨੂੰ ਸਵਾਲ ਕਰਨਗੇ ਕਿ ਮੇਰੀ ਜਵਾਨ ਧੀ ਨੇ ਖੁਦਕੁਸ਼ੀ ਕਿਉਂ ਕੀਤੀ ਅਤੇ ਫਿਰ ਮੇਰੀ ਧੀ ਦੀ ਮੌਤ ਦੀ ਖਬਰ ਪੁਲਿਸ ਤੱਕ ਵੀ ਪਹੁੰਚ ਜਾਵੇਗੀ। ਮੈਂ ਆਪਣਾ ਸਿਰ ਫੜ ਲਿਆ, ਕਿਉਂਕਿ ਮੈਂ ਉਸ ਵਿਅਕਤੀ ਨੂੰ ਅਤੇ ਉਸ ਦੀ ਧੀ ਡੇਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਮੇਰੀਆਂ ਧੀਆਂ ਦੀ ਬਹੁਤ ਚੰਗੀ ਸਹੇਲੀ ਵੀ ਸੀ। ਇਸੇ ਕਰਕੇ ਮੈਂ ਡੇਜੀ ਨੂੰ ਧੀ ਵਾਂਗ ਸਮਝਦਾ ਸੀ। ਮੈਂ ਕਿਹਾ, ਹੁਣ ਕੀ ਕਰੀਏ? ਉਸ ਨੇ ਕਿਹਾ ਕਿ ਕੁੜੀ ਦੀ ਕਬਰ ਬਣਾਉਣੀ ਹੈ, ਤੁਸੀਂ ਮੇਰੇ ਨਾਲ ਆਓ। ਮੈਂ ਕਿਹਾ, ਠੀਕ ਹੈ, ਮੈਂ ਆਵਾਂਗਾ। ਮੇਰਾ ਦਿਲ ਭਾਰੀ ਹੋ ਗਿਆ। ਮੈਂ ਆਪਣੇ ਆਪ ਨੂੰ ਅਜਿਹੀ ਸਥਿਤੀ ਵਿੱਚ ਕਿਉਂ ਪਾ ਰਿਹਾ ਸੀ? ਮੈਂ ਆਪਣੀਆਂ ਧੀਆਂ ਨੂੰ ਵੀ ਕਬਰਾਂ ਵਿੱਚ ਆਪ ਹੀ ਦਫਨਾਇਆ ਸੀ। ਆਂਢ ਗੁਆਂਢ ਦੇ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਸਨ। ਉਹਨਾਂ ਨੂੰ ਮੇਰੇ ਤੇ ਪੂਰਾ ਵਿਸ਼ਵਾਸ। ਉਹ ਜਾਣਦੇ ਸੀ ਕਿ ਮੈਂ ਇੱਕ ਦੁਖੀ ਆਦਮੀ ਸੀ ਜਿਸ ਦਾ ਸਾਰਾ ਪਰਿਵਾਰ ਇਸ ਸੰਸਾਰ ਤੋਂ ਚਲਾ ਗਿਆ ਸੀ। ਸਭ ਦੀਆਂ ਧੀਆਂ ਇੱਕੋ ਜਿਹੀਆਂ ਹੁੰਦੀਆਂ ਹਨ। ਮੈਂ ਸਭ ਨੂੰ ਆਪਣੀਆਂ ਧੀਆਂ ਦੇ ਨਜ਼ਰੀਏ ਤੋਂ ਦੇਖਦਾ ਸੀ। ਇਸੇ ਲਈ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਸਨ। ਇਸੇ ਲਈ ਇਹ ਲੜਕਾ ਮੈਨੂੰ ਬੁਲਾਉਣ ਆਇਆ ਅਤੇ ਮੈਨੂੰ ਸਾਰਾ ਮਾਮਲਾ ਸਮਝਾਇਆ। ਡੇਜੀ ਦੇ ਪਿਤਾ ਕਹਿ ਰਹੇ ਸਨ ਕਿ ਜਲਦੀ ਤੋਂ ਜਲਦੀ ਉਸ ਨੂੰ ਦਫਨਾ ਦਿਓ, ਇਸ ਵਿੱਚ ਦੇਰ ਨਹੀਂ ਲੱਗਣੀ ਚਾਹੀਦੀ। ਮੈਂ ਉਸ ਦੇ ਨਾਲ ਗਿਆ। ਮੈਂ ਉਸ ਦੇ ਪਿਤਾ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸਨ। ਉਹ ਤਾਂ ਇਹੀ ਕਹਿ ਰਿਹਾ ਸੀ ਕਿ ਰੱਬ ਨੇ ਮੈਨੂੰ ਧੀ ਦਿੱਤੀ ਸੀ, ਤੇ ਰੱਬ ਨੇ ਵਾਪਸ ਲੈ ਲਈ। ਧੀਆਂ ਹੁੰਦੀਆਂ ਹੀ ਬਦਨਾਮੀ ਕਰਵਾਉਣ ਲਈ ਹਨ। ਮੈਂ ਕਿਸ ਕਿਸ ਨੂੰ ਜਵਾਬ ਦੇਵਾਂਗਾ? ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਇਹ ਕੰਮ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। ਮੈਂ ਆਪਣੀ ਧੀ ਦਾ ਪੋਸਟਮਾਰਟਮ ਨਹੀਂ ਕਰਵਾਉਣਾ, ਨਹੀਂ ਤਾਂ ਇਹ ਮਾਮਲਾ ਕਿਤੇ ਦੀ ਕਿਤੇ ਪਹੁੰਚ ਸਕਦਾ ਹੈ। ਮੈਂ ਸੋਚ ਰਿਹਾ ਸੀ ਕਿ ਡੇਜੀ ਦੀ ਮਾਂ ਤੇ ਕੀ ਗੁਜ਼ਰ ਰਹੀ ਹੋਵੇਗੀ, ਕਿਉਂਕਿ ਇਹ ਮਾਂ ਹੀ ਹੁੰਦੀ ਹੈ ਜੋ ਔਲਾਦ ਨੂੰ ਸਭ ਤੋਂ ਵੱਧ ਪਿਆਰ ਕਰਦੀ ਹੈ। ਉਹ ਜ਼ਰੂਰ ਰੋ ਰਹੀ ਹੋਵੇਗੀ ਦਰਦ ਵਿੱਚ। ਸੁਣਨ ਵਿੱਚ ਆਇਆ ਕਿ ਡੇਜੀ ਦੇ ਪਿਤਾ ਨੇ ਡੇਜੀ ਦੀ ਲਾਸ਼ ਨੂੰ 5 ਮਿੰਟ ਵੀ ਘਰ ਵਿੱਚ ਨਹੀਂ ਰੱਖਣ ਦਿੱਤਾ। ਜਿਵੇਂ ਹੀ ਇਹ ਪਤਾ ਲੱਗਾ ਕਿ ਡੇਜੀ ਦੀ ਮੌਤ ਹੋ ਗਈ ਹੈ, ਮਿੰਟਾਂ ਵਿੱਚ ਇੱਕ ਤਾਬੂਤ ਦਾ ਆਦੇਸ਼ ਦਿੱਤਾ ਗਿਆ ਅਤੇ ਜਲਦੀ ਹੀ ਉਸ ਨੂੰ ਤਾਬੂਤ ਵਿੱਚ ਰੱਖਿਆ ਗਿਆ। ਕਬਰ ਦੀ ਖੁਦਾਈ ਸ਼ੁਰੂ ਹੋ ਗਈ, ਪਰ ਜਦੋਂ ਡੇਜੀ ਦੀ ਲਾਸ਼ ਫੜੀ ਗਈ ਤਾਂ ਮੈਨੂੰ ਲੱਗਾ ਜਿਵੇਂ ਉਹ ਜਿਉਂਦੀ ਹੈ ਅਤੇ ਸਾਹ ਲੈ ਰਹੀ ਹੈ। ਫਿਰ ਮੈਂ ਸੋਚਿਆ ਸ਼ਾਇਦ ਮੇਰਾ ਕੋਈ ਵਹਿਮ ਹੋਵੇ, ਅਜਿਹਾ ਕੁਝ ਨਹੀਂ ਹੈ। ਸ਼ਾਇਦ ਮੇਰੇ ਮਨ ਵਿੱਚ ਮੇਰੀਆਂ ਧੀਆਂ ਦਾ ਖਿਆਲ ਆਇਆ ਹੋਵੇ। ਸ਼ਾਇਦ ਇਹ ਮੇਰਾ ਦੁੱਖ ਸੀ ਜਿਸ ਨੇ ਮੈਨੂੰ ਅਜਿਹੀਆਂ ਗੱਲਾਂ ਸੋਚਣ ਲਈ ਮਜਬੂਰ ਕੀਤਾ। ਅਸੀਂ ਡੇਜੀ ਨੂੰ ਦਫਨਾ ਦਿੱਤਾ। ਜਿਵੇਂ ਹੀ ਅਸੀਂ ਡੇਜੀ ਨੂੰ ਦਫਨਾਇਆ, ਉਸਦੇ ਪਿਤਾ ਨੇ ਕਿਹਾ, ਚਲੋ ਮੇਰੀ ਜਾਨ ਬਚ ਗਈ। ਮੈਂ ਹੈਰਾਨ ਰਹਿ ਗਿਆ, ਉਸ ਨੇ ਆਪਣੀ ਧੀ ਲਈ ਅਜਿਹੇ ਸ਼ਬਦ ਕਿਉਂ ਵਰਤੇ? ਅਸੀਂ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਸੀ। ਸਾਰੇ ਜਣੇ ਬੱਚੀ ਨੂੰ ਦਫਨਾਉਣ ਤੋਂ ਬਾਅਦ ਵਾਪਸ ਆ ਗਏ। ਘਰ ਆਇਆਂ ਨੂੰ ਅਜੇ ਅੱਧਾ ਘੰਟਾ ਹੀ ਬੀਤਿਆ ਸੀ ਕਿ ਮੇਰਾ ਦਿਲ ਬੇਚੈਨ ਹੋਣ ਲੱਗਾ। ਅੱਜ ਉਸ ਕੁੜੀ ਨੂੰ ਦਫਨਾਉਣ ਤੋਂ ਬਾਅਦ ਮੈਨੂੰ ਆਪਣੀਆਂ ਧੀਆਂ ਯਾਦ ਆ ਰਹੀਆਂ ਸਨ। ਮੈਂ ਕਬਰਸਤਾਨ ਜਾਣ ਅਤੇ ਕੁਝ ਦੇਰ ਉੱਥੇ ਬੈਠਣ ਬਾਰੇ ਸੋਚਿਆ, ਕਿਉਂਕਿ ਇਹ ਉਹ ਥਾਂ ਸੀ ਜਿੱਥੇ ਡੇਜੀ ਨੂੰ ਦਫਨਾਇਆ ਗਿਆ ਸੀ ਤੇ ਮੇਰੀਆਂ ਧੀਆਂ ਵੀ ਉੱਥੇ ਹੀ ਦਫਨ ਸਨ। ਮੈਂ ਕਬਰਸਤਾਨ ਦਾ ਦੌਰਾ ਕਰ ਰਿਹਾ ਸੀ ਅਤੇ ਹੈਰਾਨ ਸੀ ਕਿ ਡੇਜੀ ਨੇ ਆਪਣੀ ਜਾਨ ਕਿਉਂ ਲਈ। ਸ਼ਾਇਦ ਉਹ ਕਿਸੇ ਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਉਹ ਆਪਣੇ ਹੋਣ ਵਾਲੇ ਪਤੀ ਨੂੰ ਹਨੇਰ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ, ਕਿਉਂਕਿ ਉਸ ਦੀ ਇੱਜ਼ਤ ਲੁੱਟ ਲਈ ਗਈ ਸੀ ਅਤੇ ਉਸ ਨੇ ਸੋਚਿਆ ਹੋਵੇਗਾ ਕਿ ਇਹ ਸਮਾਜ ਉਸ ਨੂੰ ਕਦੇ ਵੀ ਇੱਜ਼ਤ ਨਾਲ ਨਹੀਂ ਦੇਖੇਗਾ। ਮੈਂ ਅਜੇ ਕਬਰਸਤਾਨ ਵਿੱਚ ਕਦਮ ਰੱਖਿਆ ਹੀ ਸੀ ਜਦੋਂ ਮੈਨੂੰ ਕਬਰਸਤਾਨ ਵਿੱਚ ਕਿਸੇ ਦੀ ਮੌਜੂਦਗੀ ਮਹਿਸੂਸ ਹੋਈ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ ਕਿ ਉਸ ਲੜਕੀ ਦੀ ਕਬਰ ਮੇਰੀ ਧੀ ਅਤੇ ਮੇਰੀ ਪਤਨੀ ਦੀ ਕਬਰ ਦੇ ਨੇੜੇ ਸੀ, ਇਸ ਲਈ ਮੈਂ ਉੱਥੇ ਜਾ ਰਿਹਾ। ਪਰ ਇਸ ਤੋਂ ਪਹਿਲਾਂ ਕਿ ਮੈਂ ਉੱਥੇ ਪਹੁੰਚਦਾ, ਮੈਂ ਉਸ ਕਬਰ ਉੱਤੇ ਦੋ ਲੋਕਾਂ ਨੂੰ ਖੜ੍ਹੇ ਦੇਖਿਆ। ਮੈਂ ਸੋਚਿਆ ਸ਼ਾਇਦ ਡੇਜੀ ਦਾ ਪਿਤਾ ਉੱਥੇ ਹੈ ਤੇ ਉਸ ਦੇ ਨਾਲ ਕੋਈ ਹੋਰ ਬੰਦਾ ਹੈ ਜੋ ਸਭ ਦੇ ਸਾਹਮਣੇ ਆਪਣੇ ਆਪ ਨੂੰ ਮਜ਼ਬੂਤ ਦਿਖਾ ਰਿਹਾ ਸੀ ਕਿ ਚੰਗਾ ਹੋਇਆ ਮੇਰੀ ਬਦਨਾਮੀ ਦਾ ਕਾਰਨ ਖਤਮ ਹੋ ਗਿਆ, ਪਰ ਹੁਣ ਸ਼ਾਇਦ ਉਸ ਨੂੰ ਆਪਣੀ ਧੀ ਯਾਦ ਆ ਗਈ ਹੈ ਤੇ ਹੁਣ ਹਨੇਰੇ ਵਿੱਚ ਉਹ ਇੱਥੇ ਆ ਗਿਆ ਹੈ। ਇਸ ਲਈ ਮੈਂ ਥੋੜ੍ਹਾ ਪਿੱਛੇ ਹਟ ਕੇ ਆਪਣੇ ਕਦਮ ਹੌਲੀ ਕਰ ਲਏ। ਜਦੋਂ ਮੈਂ ਧਿਆਨ ਨਾਲ ਦੇਖਿਆ ਤਾਂ ਮੈਨੂੰ ਪਤਾ ਲੱਗਾ ਕਿ ਉਹ ਉਸ ਦਾ ਪਿਤਾ ਨਹੀਂ ਸੀ, ਕਿਉਂਕਿ ਉਸ ਦਾ ਪਿਤਾ ਬਹੁਤ ਸਿਹਤਮੰਦ ਅਤੇ ਮੋਟਾ ਆਦਮੀ ਸੀ ਅਤੇ ਉਹ ਦੋਵੇਂ ਨੌਜਵਾਨ ਮੁੰਡਿਆਂ ਵਾਂਗ ਪਤਲੇ ਅਤੇ ਕੱਦ ਵਿੱਚ ਕੁਝ ਛੋਟੇ ਲੱਗਦੇ ਸਨ। ਅਤੇ ਉਸ ਕੁੜੀ ਦਾ ਕੋਈ ਭਰਾ ਵੀ ਨਹੀਂ ਸੀ, ਉਸ ਦੀਆਂ ਚਾਰ ਭੈਣਾਂ ਹੀ ਸਨ। ਸ਼ਾਇਦ ਇਸੇ ਕਰਕੇ ਉਸ ਦਾ ਪਿਤਾ ਆਪਣੀਆਂ ਧੀਆਂ ਤੋਂ ਤੰਗ ਸੀ ਕਿ ਆਪਣੀ ਧੀ ਕਾਰਨ ਉਸ ਨੂੰ ਬਦਨਾਮੀ ਝੱਲਣੀ ਪਈ ਸੀ। ਇਸ ਲਈ ਉਹ ਆਪਣੀ ਬੇਟੀ ਡੇਜੀ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਮੈਂ ਥੋੜ੍ਹਾ ਪਿੱਛੇ ਰੁਕ ਗਿਆ, ਪਰ ਹੁਣ ਮੈਂ ਉਹਨਾਂ ਲੋਕਾਂ ਦੀਆਂ ਆਵਾਜ਼ਾਂ ਨਹੀਂ ਸੁਣ ਸਕਦਾ ਸੀ। ਮੈਂ ਇਸ ਕਬਰਸਤਾਨ ਦੇ ਹਰ ਕੋਨੇ ਤੋਂ ਜਾਣੂ ਸੀ, ਕਿਉਂਕਿ ਮੈਂ ਆਪਣੀਆਂ ਧੀਆਂ ਅਤੇ ਆਪਣੀ ਪਤਨੀ ਦੀਆਂ ਕਬਰਾਂ 'ਤੇ ਜਾਂਦਾ ਰਹਿੰਦਾ ਸੀ। ਮੈਂ ਥੋੜ੍ਹਾ ਅੱਗੇ ਜਾ ਕੇ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ ਅਤੇ ਮੈਂ ਦੇਖਿਆ ਕਿ ਉਹ ਲੜਕੀ ਦੀ ਕਬਰ ਪੁੱਟ ਰਹੇ ਸਨ। ਅਸਲ ਵਿੱਚ ਉਹ ਪਹਿਲਾਂ ਹੀ ਪੂਰੀ ਕਬਰ ਪੁੱਟ ਚੁੱਕੇ ਸਨ ਅਤੇ ਹੁਣ ਸ਼ਾਇਦ ਉਹ ਲੜਕੀ ਦੀ ਲਾਸ਼ ਨੂੰ ਬਾਹਰ ਕੱਢਣਾ ਚਾਹੁੰਦੇ ਸਨ। ਮੈਂ ਸੋਚਿਆ ਕਿ ਇਹ ਲੋਕ ਕੀ ਕਰ ਰਹੇ ਹਨ ਅਤੇ ਉਸ ਕੁੜੀ ਦੀ ਕਬਰ ਕਿਉਂ ਪੁੱਟ ਰਹੇ ਹਨ? ਉਸ ਕੁੜੀ ਦੀ ਲਾਸ਼ ਨੂੰ ਇਸ ਤਰ੍ਹਾਂ ਬਾਹਰ ਕਿਉਂ ਕੱਢਣਾ ਚਾਹੁੰਦੇ ਹਨ? ਅਸੀਂ ਅੱਧਾ ਘੰਟਾ ਪਹਿਲਾਂ ਹੀ ਉਸ ਨੂੰ ਦਫਨਾਇਆ ਸੀ। ਉਹ ਇਹ ਕੰਮ ਬੜੀ ਤੇਜ਼ੀ ਨਾਲ ਕਰ ਰਹੇ ਸਨ। ਮੈਂ ਹੈਰਾਨ ਰਹਿ ਗਿਆ। ਮੈਂ ਇੱਕ ਮੁੰਡੇ ਨੂੰ ਪਛਾਣ ਲਿਆ। ਇਹ ਉਹੀ ਮੁੰਡਾ ਸੀ ਜੋ ਉਸ ਦਿਨ ਉੱਥੇ ਮੇਰੇ ਨਾਲ ਟਕਰਾ ਗਿਆ ਸੀ ਅਤੇ ਉਸ ਨੂੰ ਦੇਖ ਕੇ ਇਹ ਸਪਸ਼ਟ ਹੋ ਗਿਆ ਸੀ ਕਿ ਉਹ ਮਾੜੇ ਇਰਾਦਿਆਂ ਵਾਲਾ ਅਤੇ ਮਾੜੇ ਕੰਮ ਕਰਨ ਵਾਲਾ ਮੁੰਡਾ ਸੀ। ਮੇਰੇ ਦਿਮਾਗ ਵਿੱਚ ਬਿਜਲੀ ਵਾਂਗ ਇੱਕ ਗੱਲ ਆਈ ਅਤੇ ਮੈਂ ਸਮਝ ਗਿਆ ਕਿ ਇਹ ਲੋਕ ਉਸ ਕੁੜੀ ਦੇ ਰਿਸ਼ਤੇਦਾਰ ਨਹੀਂ ਹੋ ਸਕਦੇ। ਮਾਮਲਾ ਕੁਝ ਵੱਖਰਾ ਸੀ। ਹੁਣ ਸ਼ਾਇਦ ਮੈਨੂੰ ਇਲਾਕੇ ਦੇ ਲੋਕਾਂ ਨੂੰ ਬੁਲਾ ਲੈਣਾ ਚਾਹੀਦਾ ਸੀ, ਪਰ ਜਦੋਂ ਤੱਕ ਮੈਂ ਲੋਕਾਂ ਨੂੰ ਬੁਲਾਇਆ ਹੁੰਦਾ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ, ਕਿਉਂਕਿ ਰਾਤ ਦਾ ਸਮਾਂ ਸੀ ਅਤੇ ਸਰਦੀ ਦਾ ਮੌਸਮ ਸੀ। ਹਰ ਕੋਈ ਆਪਣੇ ਘਰਾਂ ਵਿੱਚ ਸੁੱਤਾ ਪਿਆ ਸੀ ਅਤੇ ਇਸ ਠੰਡ ਵਿੱਚ ਕੌਣ ਆਵੇਗਾ, ਜਦੋਂ ਕਿ ਉਸ ਦਾ ਪਿਤਾ ਵੀ ਆਪਣੀ ਧੀ ਤੋਂ ਛੁਟਕਾਰਾ ਪਾ ਕੇ ਗੂੜ੍ਹੀ ਨੀਂਦ ਸੌਂ ਰਿਹਾ ਸੀ। ਮੈਂ ਹੌਲੀ-ਹੌਲੀ ਅੱਗੇ ਵਧਣ ਲੱਗਾ। ਮੈਂ ਇੱਕ ਵੱਡੀ ਲੱਕੜ ਦੀ ਸੋਟੀ ਚੁੱਕੀ, ਜੋ ਸ਼ਾਇਦ ਕਿਸੇ ਦਰੱਖਤ ਦੀ ਟਾਹਣੀ ਸੀ ਅਤੇ ਹੇਠਾਂ ਡਿੱਗ ਗਈ ਸੀ। ਮੇਰੇ ਅੰਦਰ ਬਹੁਤ ਤਾਕਤ ਆ ਗਈ ਸੀ ਅਤੇ ਮੈਂ ਉਹਨਾਂ ਦੋਹਾਂ ਦੇ ਇਰਾਦਿਆਂ ਕਾਰਨ ਆਪਣੇ ਅੰਦਰ ਸਾਰੀ ਤਾਕਤ ਇਕੱਠੀ ਕਰ ਰਿਹਾ ਸੀ। ਮੈਨੂੰ ਇਸ ਦਾ ਅਹਿਸਾਸ ਹੋਇਆ ਸੀ। ਉਹਨਾਂ ਨੇ ਲਾਸ਼ ਨੂੰ ਬਾਹਰ ਕੱਢਿਆ ਅਤੇ ਕਫਨ ਵੀ ਉਤਾਰਨਾ ਸ਼ੁਰੂ ਕਰ ਦਿੱਤਾ, ਪਰ ਉਸ ਸਮੇਂ ਮੈਂ ਦੋਹਾਂ ਦੇ ਸਿਰਾਂ 'ਤੇ ਡੰਡਿਆਂ ਨਾਲ ਵਾਰ ਕਰਨਾ ਸ਼ੁਰੂ ਕਰ ਦਿੱਤਾ। ਮੈਂ ਹਰ ਇੱਕ ਦੇ ਸਿਰ 'ਤੇ ਸੋਟੀ ਮਾਰੀ। ਇੱਕ ਮੁੰਡਾ ਇੱਕ ਝਟਕੇ ਵਿੱਚ ਬੇਹੋਸ਼ ਹੋ ਗਿਆ ਅਤੇ ਮੈਂ ਉਸ ਨੂੰ ਜਾਣਦਾ ਸੀ। ਮੈਂ ਉਸ ਨੂੰ ਫੜ ਲਿਆ ਅਤੇ ਉਸ ਨੂੰ ਆਪਣੀਆਂ ਮੁੱਠੀਆਂ ਵਿੱਚ ਮੁੱਕੀਆਂ ਨਾਲ ਮਾਰਨ ਲੱਗਾ। ਰੌਲਾ ਸੁਣ ਕੇ ਕਬਰਸਤਾਨ ਵਿੱਚ ਰਹਿਣ ਵਾਲਾ ਕਬਰ ਬਣਾਉਣ ਵਾਲਾ ਵੀ ਆ ਗਿਆ। ਉਹ ਕਬਰਸਤਾਨ ਦੇ ਦੂਜੇ ਹਿੱਸੇ ਵਿੱਚ ਰਹਿੰਦਾ ਸੀ ਅਤੇ ਉਸ ਦਾ ਘਰ ਕੰਧ ਦੇ ਬਿਲਕੁਲ ਪਾਰ ਸੀ। ਇੰਨੀ ਦੂਰੋਂ ਉਹ ਨਹੀਂ ਦੇਖ ਸਕਦਾ ਸੀ ਕਿ ਇੱਥੇ ਕੀ ਹੋ ਰਿਹਾ ਹੈ, ਪਰ ਰੌਲਾ ਸੁਣ ਕੇ ਉਹ ਦੌੜ ਆਇਆ। ਉਹ ਮੁੰਡਾ ਜ਼ਮੀਨ 'ਤੇ ਡਿੱਗ ਪਿਆ ਸੀ। ਮੈਂ ਜਲਦੀ ਨਾਲ ਲੜਕੀ ਦੇ ਸਰੀਰ ਉੱਤੇ ਕੱਪੜਾ ਲਪੇਟ ਦਿੱਤਾ, ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਕੁੜੀ ਜਿੰਦਾ ਸੀ, ਕਿਉਂਕਿ ਉਹ ਸਾਹ ਲੈ ਰਹੀ ਸੀ, ਪਰ ਸ਼ਾਇਦ ਡੂੰਘੀ ਬੇਹੋਸ਼ੀ ਵਿੱਚ ਜਾਪਦੀ ਸੀ। ਕਬਰ ਬਣਾਉਣ ਵਾਲਾ ਆਦਮੀ ਉੱਥੇ ਆ ਗਿਆ ਸੀ। ਉਸਨੇ ਉਸ ਲੜਕੇ ਨੂੰ ਫੜ ਲਿਆ। ਮੈਂ ਕਿਹਾ, ਉਸ ਨੂੰ ਨਾ ਜਾਣ ਦਿਓ ਅਤੇ ਉਸ ਨੂੰ ਫੜੋ ਜੋ ਬੇਹੋਸ਼ ਪਿਆ ਹੈ। ਇਹ ਬੱਚੀ ਜਿੰਦਾ ਹੈ। ਮੈਂ ਇਸ ਨੂੰ ਹਸਪਤਾਲ ਲੈ ਕੇ ਜਾ ਰਿਹਾ ਹਾਂ। ਆਦਮੀ ਨੇ ਕਿਹਾ, ਕੀ ਕਹਿ ਰਹੇ ਹੋ? ਇਹ ਕੁੜੀ ਮਰ ਚੁੱਕੀ ਹੈ। ਤੁਸੀਂ ਇਸ ਦੀ ਲਾਸ਼ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਮੈਂ ਉੱਚੀ-ਉੱਚੀ ਚੀਕ ਕੇ ਕਿਹਾ, ਇਹ ਮਰੀ ਨਹੀਂ ਹੈ। ਮੈਂ ਜਲਦੀ ਨਾਲ ਡੇਜੀ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ। ਉਸ ਦਾ ਭਾਰ ਇੰਨਾ ਜ਼ਿਆਦਾ ਨਹੀਂ ਸੀ। ਉਹ ਪਤਲੀ ਕੁੜੀ ਸੀ। ਹਸਪਤਾਲ ਨੇੜੇ ਹੀ ਸੀ। ਮੈਂ ਉਸ ਨੂੰ ਜਿੰਨੀ ਜਲਦੀ ਹੋ ਸਕੇ ਉੱਥੋਂ ਲੈ ਗਿਆ।
ਡਾਕਟਰ ਵੀ ਹੈਰਾਨ ਰਹਿ ਗਏ। ਬਾਕੀ ਸਾਰੇ ਵੀ ਹੈਰਾਨ ਸਨ, ਕਿਉਂਕਿ ਡੇਜੀ ਦੀ ਲਾਸ਼ ਨੂੰ ਕਫਨ ਵਿੱਚ ਲਪੇਟਿਆ ਹੋਇਆ ਸੀ ਅਤੇ ਅਜਿਹੀ ਕਫਨ ਵਾਲੀ ਲਾਸ਼ ਨੂੰ ਹਸਪਤਾਲ ਲਿਆਉਣ ਤੇ ਸਭ ਨੂੰ ਹੈਰਾਨ ਕਰ ਦਿੱਤਾ। ਉਲਟਾ ਸਾਰੇ ਮੇਰੇ ਤੇ ਗੁੱਸੇ ਹੋਣ ਲੱਗੇ, ਇੱਕ ਮ੍ਰਿਤਕ ਦੇਹ ਹਸਪਤਾਲ ਵਿੱਚ ਇਲਾਜ ਲਈ ਲੈ ਕੇ ਕਿਉਂ ਆਏ ਹੋ? ਮੈਂ ਡਾਕਟਰ ਨੂੰ ਜਾਂਚ ਕਰਨ ਲਈ ਕਿਹਾ ਕਿ ਉਹ ਜਿੰਦਾ ਹੈ। ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਉਸਨੇ ਕਿਹਾ ਕਿ ਹਾਂ, ਉਸ ਦਾ ਸਾਹ ਬਹੁਤ ਹੌਲੀ-ਹੌਲੀ ਚੱਲ ਰਿਹਾ ਹੈ, ਆਕਸੀਜਨ ਦਾ ਤੁਰੰਤ ਪ੍ਰਬੰਧ ਕੀਤੀ ਜਾਣੀ ਚਾਹੀਦੀ ਹੈ। ਮੈਂ ਕਿਹਾ, ਤੁਸੀਂ ਜੋ ਵੀ ਕਰੋ, ਜਲਦੀ ਕਰੋ, ਬਹੁਤ ਜਲਦੀ, ਬਹੁਤ ਜਲਦੀ। ਉਹ ਉਸ ਕੁੜੀ ਨੂੰ ਅੰਦਰ ਲੈ ਗਏ ਅਤੇ ਉਸ ਨੂੰ ਆਕਸੀਜਨ ਦਿੱਤੀ ਗਈ। 1.5 ਘੰਟੇ ਤੱਕ ਕੁਝ ਸਮਝ ਨਹੀਂ ਆਈ ਕਿ ਉਹ ਬਚ ਸਕੇਗੀ ਜਾਂ ਨਹੀਂ। ਮੈਂ ਹੈਰਾਨ ਸੀ, ਇਹ ਕੁੜੀ ਜਿੰਦਾ ਸੀ ਤੇ ਦੱਬੀ ਹੋਈ ਸੀ। ਇਹ ਸਭ ਉਸ ਦੇ ਪਿਤਾ ਦੀ ਬਦੌਲਤ ਹੋਇਆ, ਜਿਸ ਨੇ ਇੰਨੀ ਜਲਦੀ ਮਚਾ ਰੱਖੀ ਸੀ। ਕੁਝ ਸਮੇਂ ਬਾਅਦ ਡਾਕਟਰ ਨੇ ਕਿਹਾ ਕਿ ਫਿਲਹਾਲ ਉਹਨਾਂ ਦਾ ਸਾਹ ਚੱਲ ਰਿਹਾ ਹੈ, ਪਰ ਅਗਲੇ 24 ਘੰਟਿਆਂ ਤੱਕ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਹੈ। ਮੈਂ ਕਿਹਾ, ਇਹ ਸਾਰਾ ਮਾਮਲਾ ਕੀ ਸੀ? ਡਾਕਟਰ ਨੇ ਦੱਸਿਆ ਕਿ ਇਸ ਲੜਕੀ ਨੇ ਨੀਂਦ ਦੀਆਂ ਗੋਲੀਆਂ ਬਹੁਤ ਖਾ ਲਈਆਂ ਸਨ, ਪਰ ਉਹ ਮਰੀ ਨਹੀਂ ਸੀ, ਬਸ ਡੂੰਘੀ ਬੇਹੋਸ਼ੀ ਦੀ ਹਾਲਤ ਵਿੱਚ ਚਲੀ ਗਈ ਸੀ, ਜਿਸ ਵਿੱਚ ਇੱਕ ਵਿਅਕਤੀ ਦੇ ਦਿਲ ਦੀ ਧੜਕਣ ਅਤੇ ਸਾਹ ਲੈਣ ਦੀ ਗਤੀ ਕਾਫੀ ਹੌਲੀ ਹੋ ਜਾਂਦੀ ਹੈ। ਅਜਿਹਾ ਲੱਗਦਾ ਹੈ ਕਿ ਵਿਅਕਤੀ ਮਰ ਗਿਆ ਹੈ ਅਤੇ ਫਿਰ 2-3 ਦਿਨਾਂ ਬਾਅਦ ਠੀਕ ਹੋ ਜਾਂਦਾ ਹੈ। ਅਜਿਹੇ ਮਰੀਜ਼ ਨੂੰ ਦੇਖ ਕੇ ਡਾਕਟਰ ਹੀ ਅੰਦਾਜ਼ਾ ਲਗਾ ਸਕਦਾ ਹੈ ਕਿ ਉਹ ਜਿੰਦਾ ਹੈ ਜਾਂ ਨਹੀਂ। ਸ਼ਾਇਦ ਉਸ ਦੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਅਣਜਾਣ ਸਨ। ਡਾਕਟਰ ਨੇ ਕਿਹਾ ਕਿ ਤੁਸੀਂ ਉਡੀਕ ਕਰੋ, ਦੇਖੋ ਅਗਲੇ 24 ਘੰਟਿਆਂ ਬਾਅਦ ਕੀ ਹੁੰਦਾ ਹੈ। ਡਾਕਟਰ ਨੇ ਦੱਸਿਆ ਕਿ ਡੇਜੀ ਜਿੰਦਾ ਹੈ। ਸ਼ਾਇਦ ਇਸ ਬੱਚੀ ਨੇ ਜੀਣ ਦੀ ਉਮੀਦ ਛੱਡ ਦਿੱਤੀ ਸੀ। ਉਸ ਦੇ ਸਰੀਰ ਵਿੱਚੋਂ ਜਾਨ ਨਹੀਂ ਨਿਕਲੀ ਸੀ, ਪਰ ਆਸ ਮੁੱਕ ਗਈ ਸੀ, ਇਸੇ ਲਈ ਇਹ ਸਭ ਹੋਇਆ ਹੈ। ਮਨੁੱਖੀ ਦਿਮਾਗ ਬਹੁਤ ਗੁੰਝਲਦਾਰ ਹੁੰਦਾ ਹੈ। ਇਹ ਉਦਾਸੀ ਅਤੇ ਖੁਸ਼ੀ ਤੇ ਚੱਲਦਾ ਹੈ। ਇਹ ਖੁਸ਼ੀ ਤੇ ਚੱਲਦਾ ਹੈ, ਪਰ ਉਦਾਸੀ ਤੇ ਮਰ ਜਾਂਦਾ ਹੈ। ਡਾਕਟਰ ਨੇ ਕਿਹਾ ਕਿ ਤੁਸੀਂ ਉਸ ਦੇ ਮਾਪਿਆਂ ਨੂੰ ਦੱਸੋ। ਮੈਂ ਕਿਹਾ, ਨਹੀਂ, ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ, ਪਰ ਇਹ ਖਬਰ ਇਲਾਕੇ ਵਿੱਚ ਜ਼ਰੂਰ ਫੈਲ ਸਕਦੀ ਹੈ। ਪਰ ਇਸ ਬਾਰੇ ਸਿਰਫ ਕਬਰ ਬਣਾਉਣ ਵਾਲੇ ਨੂੰ ਹੀ ਪਤਾ ਹੈ ਜਾਂ ਸਾਡੀ ਗਲੀ ਦੇ ਕੁਝ ਲੋਕ ਜੋ ਹਾਲ ਜਾਣਨ ਆਏ ਸਨ। ਸਾਰੀ ਸਥਿਤੀ ਦੇਖ ਕੇ ਉਹ ਵੀ ਮੇਰੇ ਨਾਲ ਰਲ ਗਏ ਅਤੇ ਉਹਨਾਂ ਦੋ ਅਵਾਰਾ ਲੜਕਿਆਂ ਨੂੰ ਪੁਲਿਸ ਹਵਾਲੇ ਕਰ ਦਿੱਤਾ। ਅਸੀਂ ਪੁਲਿਸ ਨੂੰ ਇਹ ਵੀ ਕਿਹਾ ਸੀ ਕਿ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਨਾਲ ਗੱਲ ਨਾ ਕਰਨ ਦਿੱਤੀ ਜਾਵੇ। ਪੁਲਿਸ ਵਾਲਿਆਂ ਨੇ ਕਿਹਾ ਕਿ ਗੱਲ ਕਰਨਾ ਤਾਂ ਦੂਰ, ਪਹਿਲਾਂ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਉਹਨਾਂ ਵਿੱਚ ਇੰਨੀ ਹਿੰਮਤ ਕਿ ਉਹ ਕੁੜੀਆਂ ਨੂੰ ਕਬਰਾਂ ਵਿੱਚੋਂ ਕੱਢ ਕੇ ਉਹਨਾਂ ਦੀ ਇੱਜ਼ਤ ਨਾਲ ਖਿਲਵਾੜ ਕਰਨਾ ਚਾਹੁੰਦੇ ਸਨ। ਬਾਅਦ 'ਚ ਪਤਾ ਲੱਗਾ ਕਿ ਉਹਨਾਂ ਲੜਕਿਆਂ ਨੇ ਪਹਿਲਾਂ ਵੀ ਉਸ ਲੜਕੀ ਨਾਲ ਜ਼ਬਰਦਸਤੀ ਕੀਤੀ ਸੀ ਅਤੇ ਹੁਣ ਫਿਰ ਤੋਂ ਇਹ ਸਭ ਕੁਝ ਕਰਨ ਦੀ ਨੀਅਤ ਨਾਲ ਆਏ ਸਨ। ਪੁਲਿਸ ਵਾਲਾ ਵੀ ਸਾਡੇ ਇਲਾਕੇ ਦਾ ਹੀ ਸੀ। ਉਹ ਬਹੁਤ ਗੁੱਸੇ ਵਿੱਚ। ਉਹਨਾਂ ਨੇ ਕਿਹਾ ਕਿ ਅਸੀਂ ਵੀ ਬੇਟੀਆਂ ਵਾਲੇ ਹਾਂ, ਜੇਕਰ ਅਜਿਹੇ ਵਿਅਕਤੀ ਨੂੰ ਸਜ਼ਾ ਤੋਂ ਬਿਨਾਂ ਛੱਡ ਦਿੱਤਾ ਗਿਆ ਤਾਂ ਕੱਲ੍ਹ ਨੂੰ ਉਹ ਸਾਡੀਆਂ ਧੀਆਂ ਨਾਲ ਵੀ ਇਹ ਸਭ ਕੁਝ ਕਰ ਸਕਦਾ ਹੈ, ਪਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ। ਡੇਜੀ ਨੂੰ 1 ਘੰਟੇ ਬਾਅਦ ਹੋਸ਼ ਆਈ। ਜਿਵੇਂ ਹੀ ਉਸਨੇ ਮੈਨੂੰ ਦੇਖਿਆ ਤਾਂ ਉਸਨੇ ਪਛਾਣ ਲਿਆ ਕਿ ਮੈਂ ਕੌਣ ਹਾਂ। ਨਰਸ ਅਤੇ ਡਾਕਟਰ ਨੇ ਉਸਨੂੰ ਸਭ ਕੁਝ ਦੱਸ ਦਿੱਤਾ। ਵਿਚਾਰੀ ਕੁੜੀ ਹੁਣ ਕੀ ਕਹਿ ਸਕਦੀ ਸੀ? ਉਹ ਅਜੀਬ ਹਾਲਤ ਵਿੱਚ ਸੀ। ਉਸਨੂੰ ਪੁੱਛਿਆ ਕਿ ਕੀ ਉਹ ਆਪਣੇ ਮਾਪਿਆਂ ਕੋਲ ਜਾਣਾ ਚਾਹੁੰਦੀ ਹੈ। ਫਿਰ ਉਸਨੇ ਇਨਕਾਰ ਕਰ ਦਿੱਤਾ।
ਅਸੀਂ ਉਸ ਨੂੰ ਸਮਝਾਇਆ ਕਿ ਤੇਰੇ ਘਰ ਤੇਰੀ ਮਾਂ ਤੇ ਭੈਣਾਂ ਹੋਣਗੀਆਂ, ਉਹ ਤੁਹਾਡੇ ਲਈ ਤਰਸ ਰਹੀਆਂ ਹੋਣੀਆਂ, ਪਰ ਉਸ ਨੇ ਫਿਰ ਵੀ ਇਨਕਾਰ ਕਰ ਦਿੱਤਾ। ਇਹ ਗੱਲ ਸੁਣਨ ਯੋਗ ਨਹੀਂ ਸੀ। ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਾਰਾ ਕੁਝ ਪਤਾ ਲੱਗਾ। ਉਹ ਵੀ ਹਸਪਤਾਲ ਆ ਗਏ। ਡੇਜੀ ਦੀ ਮਾਂ ਨੇ ਉਸ ਨੂੰ ਜੱਫੀ ਪਾ ਕੇ ਇੰਨਾ ਰੋਈ ਕਿ ਸਾਡੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕਿਹਾ, ਇਹ ਮੇਰੀ ਵੱਡੀ ਬੇਟੀ ਹੈ, ਮੇਰਾ ਪਹਿਲਾ ਬੱਚਾ ਹੈ, ਮੈਂ ਇਸ ਤੋਂ ਬਿਨਾਂ ਕਿਵੇਂ ਰਹਿ ਸਕਦੀ ਹਾਂ। ਉਸ ਨੇ ਆਪਣੇ ਪਤੀ ਨੂੰ ਕਿਹਾ ਕਿ ਤੁਹਾਨੂੰ ਕਦੇ ਮਾਫ਼ ਨਹੀਂ ਕਰਾਂਗੀ। ਡੇਜੀ ਦੇ ਪਿਤਾ ਦਾ ਸਿਰ ਸ਼ਰਮ ਨਾਲ ਝੁਕ ਗਿਆ ਅਤੇ ਸਾਰਿਆਂ ਨੇ ਉਸ ਨੂੰ ਸਮਝਾਇਆ ਕਿ ਤੁਹਾਡੀ ਧੀ ਨੇ ਖੁਦ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ, ਦਰਅਸਲ ਉਹ ਮਜਬੂਰ ਸੀ ਅਤੇ ਜਿਸ ਵਿਅਕਤੀ ਨੇ ਇਹ ਅਪਰਾਧ ਕੀਤਾ ਸੀ ਉਹ ਵੀ ਫੜਿਆ ਗਿਆ ਹੈ। ਹੁਣ ਡੇਜੀ ਦਾ ਪਿਤਾ ਬਹੁਤ ਸ਼ਰਮਿੰਦਾ ਸੀ, ਉਹ ਵੀ ਰੋਣ ਲੱਗ ਪਿਆ। ਜਦੋਂ ਉਸਨੇ ਆਪਣੀ ਧੀ ਵੱਲ ਹੱਥ ਵਧਾਇਆ ਤਾਂ ਉਹ ਡਰ ਕੇ ਪਿੱਛੇ ਹਟ ਗਈ। ਇਹ ਨਜ਼ਾਰਾ ਦੇਖ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ ਅਤੇ ਰੱਬ ਤੋਂ ਮਾਫ਼ੀ ਮੰਗਣ ਲੱਗਾ। ਪੁਲਿਸ ਵਾਲੇ ਨੇ ਕਿਹਾ, ਹੁਣ ਇਸ ਕੁੜੀ ਦਾ ਕੀ ਬਣੇਗਾ? ਵਿਚਾਰੀ ਕੁੜੀ ਹਰ ਪਾਸੇ ਤੋਂ ਬਦਨਾਮ ਹੋ ਗਈ ਹੈ। ਮੈਂ ਕਿਹਾ ਕਿ ਉਸ ਦੀ ਜਾਨ ਬਚ ਗਈ, ਇਹ ਵੱਡੀ ਗੱਲ ਹੈ। ਪਰ ਸਾਡੇ ਇਲਾਕੇ ਦਾ ਇੱਕ ਮੁੰਡਾ ਅੱਗੇ ਆਇਆ। ਉਸ ਨੇ ਡੇਜੀ ਨਾਲ ਵਿਆਹ ਦੀ ਗੱਲ ਸਭ ਦੇ ਸਾਹਮਣੇ ਰੱਖੀ। ਮੈਂ ਉਸ ਮੁੰਡੇ ਨੂੰ ਜਾਣਦਾ ਸੀ। ਉਸ ਦਾ ਪਿਤਾ ਇਸ ਦੁਨੀਆ ਵਿੱਚ ਨਹੀਂ ਸੀ ਅਤੇ ਉਹ ਆਪਣੀ ਮਾਂ ਨਾਲ ਰਹਿੰਦਾ ਸੀ, ਪਰ ਉਹ ਬਹੁਤ ਗਰੀਬ ਸੀ, ਪਰ ਬਹੁਤ ਮਿਹਨਤੀ ਸੀ ਅਤੇ ਮਜ਼ਦੂਰ ਵਜੋਂ ਕੰਮ ਕਰਦਾ ਸੀ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਡੇਜੀ ਦਾ ਵਿਆਹ ਇਲਾਕੇ ਦੇ ਇਸ ਲੜਕੇ ਨਾਲ ਕਰਵਾਵਾਂਗੇ ਅਤੇ ਬਹੁਤ ਧੂਮ-ਧਾਮ ਨਾਲ ਕਰਾਂਗੇ। ਅਤੇ ਫਿਰ ਇਲਾਕੇ ਦੇ ਸਾਰੇ ਲੋਕਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ ਅਤੇ ਉਸ ਪੁਲਿਸ ਵਾਲੇ ਨੇ ਉਸ ਲੜਕੇ ਲਈ ਨੌਕਰੀ ਦਾ ਪ੍ਰਬੰਧ ਵੀ ਕੀਤਾ। ਅੱਜ ਉਸ ਦਾ ਵਿਆਹ ਹੋ ਗਿਆ ਹੈ ਅਤੇ ਉਹ ਆਪਣੇ ਪਤੀ ਅਤੇ ਸੱਸ ਨਾਲ ਬਹੁਤ ਖੁਸ਼ ਹੈ। ਮੈਨੂੰ ਇੰਜ ਲੱਗਦਾ ਹੈ ਜਿਵੇਂ ਉਹ ਮੇਰੀ ਧੀ ਹੈ। ਉਸ ਦਾ ਪਤੀ ਮੈਨੂੰ ਜ਼ਬਰਦਸਤੀ ਆਪਣੇ ਘਰ ਲੈ ਜਾਂਦਾ ਹੈ। ਮੈਂ ਡੇਜੀ ਨੂੰ ਮਿਲ ਲੈਂਦਾ ਹਾਂ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਲੱਗਦਾ ਹੈ ਕਿ ਉਹ ਮੇਰੀ ਆਪਣੀ ਧੀ ਹੈ ਅਤੇ ਮੈਂ ਉਸ ਦਾ ਵਿਆਹ ਕਰ ਦਿੱਤਾ ਹੈ। ਮੇਰੀ ਆਪਣੀ ਧੀ ਦੀ ਮੌਤ ਹੋ ਗਈ ਸੀ, ਪਰ ਡੇਜੀ ਦੇ ਕਾਰਨ ਮੈਂ ਦੁਬਾਰਾ ਜਿੰਦਾ ਹੋ ਗਿਆ ਸੀ ਅਤੇ ਡੇਜੀ ਨੂੰ ਖੁਸ਼ ਦੇਖ ਕੇ ਮੈਨੂੰ ਬਹੁਤ ਰਾਹਤ ਮਿਲਦੀ ਹੈ। ਸੋ ਦੋਸਤੋ, ਅੱਜ ਸਾਡੀ ਇਹ ਕਹਾਣੀ ਸੀ। ਤੁਹਾਨੂੰ ਇਹ ਕਿੱਦਾਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰੋ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।